ਵਿੱਚ ਇੱਕ ਹੋਰ ਦੁਖਦਾਈ ਮੈਨੂੰ ਗੱਲ ਰੜਕ ਰਹੀ ਆ, ਬਹੁਤ ਰੜਕ ਰਹੀ ਆ। ਯਾਰ, ਉਹ ਘਟਨਾ ਵਾਪਰੀ ਹੋਵੇ ਦਾਨ ਸਿੰਘ ਦੇ ਪਿੰਡ, ਪ੍ਰਮੁੱਖ ਸਿੱਖ ਦੇ ਪਿੰਡ 'ਚ, ਤੇ ਸਿੱਖ ਉਹ ਕਿਹਦਾ ਸੀ? ਗੁਰੂ ਗੋਬਿੰਦ ਸਿੰਘ ਦਾ। ਗੁਰੂ ਗੋਬਿੰਦ ਸਿੰਘ ਜਿਹਨੇ ਆਪਣਾ ਸਾਰਾ ਸਰਬੰਸ ਜ਼ੁਲਮ ਦੇ ਖਿਲਾਫ ਲੜਦਿਆਂ ਵਾਰ ਦਿੱਤਾ, ਉਹਦੇ ਸਿੱਖਾਂ ਨੇ ਆਪਣੇ ਪਰਿਵਾਰ ਵਾਰ ਦਿੱਤੇ ਤੇ ਹਮਲਾ ਹੋਇਆ ਹੋਵੇ ਉਸ ਪਰਿਵਾਰਾਂ ਦੇ ਉੱਤੇ ਜਿਹੜੇ ਬਾਬਾ ਭਾਈ ਜੀਵਨ ਸਿੰਘ ਦੇ ਪਰਿਵਾਰਾਂ ਨਾਲ ਸੰਬੰਧ ਰੱਖਦੇ ਹੋਣ। ਤੇ ਗੁਰੂ ਗੋਬਿੰਦ ਸਿੰਘ ਨੇ ਜਿਹੜਾ ਖਾਲਸਾ ਪੰਥ ਸਾਜਿਆ ਸੀ, ਉਹ ਕੀ ਕਰਦਾ ਬਈ? ਖਾਲਸਾ ਪੰਥ ਸਾਜਿਆ ਹੀ ਇਸ ਕਰਕੇ ਸੀ ਵੀ ਜਿੱਥੇ ਜ਼ੁਲਮ ਹੋਊ, ਖਾਲਸਾ ਪੰਥ ਜ਼ੁਲਮ ਦੇ ਖਿਲਾਫ ਟੱਕਰ ਲੈਣ ਲਈ ਉੱਥੇ ਜਾਊਗਾ। ਕਿੱਥੇ ਫਿਰਦਾ ਖਾਲਸਾ ਪੰਥ? ਮੈਂ ਪੁੱਛਿਆ ਰਾਹ 'ਚ ਆਉਂਦਿਆਂ ਬਈ ਭਾਈ ਦਾਨ ਸਿੰਘ ਦਾ ਪਿੰਡ ਆ, ਉੱਥੇ ਏਡਾ ਵੱਡਾ ਜ਼ੁਲਮ ਵਾਪਰਿਆ, ਏਡਾ ਵੱਡਾ ਕਹਿਰ ਢਾਇਆ ਗਿਆ, ਤੇ ਖਾਲਸਾ ਪੰਥ ਵਾਲੇ ਕਿੱਥੇ ਫਿਰਦੇ ਆ? ਖਾਲਸਾ ਪੰਥ ਨਹੀਂ ਰਿਹਾ ਗੁਰੂ ਗੋਬਿੰਦ ਸਿੰਘ ਦੀਆਂ ਕਦਰਾਂ ਕੀਮਤਾਂ ਵਾਲਾ। ਗੁਰੂ ਸਾਹਿਬ ਨੇ ਤੇ ਕਿਹਾ ਸੀ ਵੀ ਜਿਹੜੀ ਜਾਤ ਆ ਉਹ ਸਿੱਖ ਨਹੀਂ, ਜਿਹੜਾ ਸਿੱਖ ਆ ਉਹਦੀ ਜਾਤ ਨਹੀਂ। ਅਜੇ ਖਾਲਸਾ ਪੰਥ ਨੇ ਜਾਤ ਪਾਤ ਛੱਡ ਦਿੱਤੀ। ਵੇਖੋ ਭਲਾ, ਭਾਈ ਜੀਵਨ ਸਿੰਘ ਜਿਹੜਾ ਆਪਣੇ ਬਾਪ ਦਾ ਸਿਰ ਵੱਢ ਕੇ ਚਾਂਦਨੀ ਚੌਂਕ 'ਚ ਆਪਣੇ ਹੱਥੀਂ ਰੱਖ ਕੇ ਗੁਰੂ ਤੇਗ ਬਹਾਦਰ ਜੀ ਦਾ ਸੀਸ ਚੁੱਕ ਕੇ ਲਿਆਇਆ, ਆਪਣੇ ਬਾਪ ਦਾ ਧੜ ਉੱਥੇ ਰੱਖ ਕੇ ਗੁਰੂ ਤੇਗ ਬਹਾਦਰ ਜੀ ਦਾ ਧੜ ਚੁੱਕ ਲਿਆਇਆ। ਏਡੀ ਵੱਡੀ ਕੁਰਬਾਨੀ। ਚਾਰੇ ਪੁੱਤਰ ਭਾਈ ਜੀਵਨ ਸਿੰਘ ਦੇ ਚਮਕੌਰ ਦੀ ਗੜ੍ਹੀ 'ਚ ਤੇ ਸਰਸਾ ਦੇ ਕਿਨਾਰੇ ਸ਼ਹੀਦ ਹੋਏ। ਗੁਰਦਿਆਲ ਸਿੰਘ, ਗੁਲਜ਼ਾਰ ਸਿੰਘ ਸਿਰਸਾ ਨਦੀ ਦੇ ਕੰਢੇ, ਸੁੱਖਾ ਸਿੰਘ ਤੇ ਸੇਵਾ ਸਿੰਘ ਚਮਕੌਰ ਦੀ ਗੜ੍ਹੀ 'ਚ।